ਇਹ ਝਰੀਰ ਦੇ ਇਲਾਕੇ ਦਾ ਖਿਡਾਰੀ ਹੈ। ਇਹ ਕਦੇ ਬੱਬੂ ਹੈ ਸਾਡੀ ਕਾਸਤੋੜੀ ਕਦੇ ਖੇਡਦਾ, ਰਾਏਪੁਰ ਪਿੰਡ ਹੈ ਮੁੰਡੇ ਦਾ। ਇਹ ਜਿਹਨੇ ਕਦੇ ਬਾਲ ਕਰੇ ਵੀ ਆ ਗਿਆ ਅੱਜ ਵੱਡੇ ਮੇਲੇ ਤੇ ਬਾਲ ਫੇਰ।
ਬਠਿੰਡੇ ਵਾਲਾ, ਬਠਿੰਡੇ ਵਾਲਾ, ਬਠਿੰਡਾ ਬਾਲ ਕਰੇ ਪੈਂਦੀ ਹੈ ਇੱਕ ਵਾਰੀ ਫੇਰ ਉਧਰਲੇ ਪਾਸੇ ਉਹ ਬਠਿੰਡੇ ਵਾਲਾ ਬਿਜਲੀ।
ਲਓ ਉਧਰਲੇ ਪਾਸੇ ਬਠਿੰਡੇ ਦਾ।
ਫੱਕਰ ਝੰਡੇ ਵਾਲੇ ਕਹਿੰਦੇ ਆ ਉਹੀ ਕੁਝ ਕਰਨਾ ਓਏ ਹਰੋਲੀ ਵਾਲਿਆ, ਉਹੀ ਕੁਝ ਕਰਨਾ ਹੈ। ਉਹ ਰੈਕਟ ਕਾਇਮ ਕਰਨੇ ਆ ਤੇ ਚਰਚੇ ਵੱਡੇ ਹੋਣ।
ਹੋਰ ਕੋਈ ਚੱਕਰ ਨਹੀਂਗਾ। ਇਧਰ ਲਿਆ ਬਾਈ, ਇਧਰ ਸਾਹਮਣੇ ਪਰਲੇ ਪਾਸੇ ਲਿਆ, ਕੋਈ ਨਾ। ਭਰਾ ਬਣ ਕੇ ਬੇਨਤੀ ਹੈ, ਕਿਉਂਕਿ ਫੀਲਡਰ ਨੇ ਭੱਜਣਾ ਹੁੰਦਾ ਹੈ, ਫਿਰ ਰੁਕਾਵਟਾਂ ਮੁਸ਼ਕਲਾਂ ਪੈਦਾ ਹੋ ਜਾਂਦੀ ਹੈ।
ਤੇਰੇ ਪੇਜ ਪਰ।
ਕੋਈ ਖੱਗੀ ਆਖਦਾ, ਇਹ ਹੈ ਰਾਏਪੁਰ ਦੀ ਧਰਤੀ ਦਾ ਇਹ ਮੁੰਡਾ, ਇਹਨਾਂ ਪਿੰਡਾਂ ਦਾ ਮਾਣ ਹੈ। ਇਹਨੂੰ ਦੁਨੀਆ HiranawaLi ਪਿੰਡ ਦਾ ਉਹ ਮੰਨੂ ਕਹਿੰਦੀ ਹੈ। ਇਹ ਹੈ ਮੰਨੂ।
ਤੇਰੇ ਪੇਜ ਪਰ ਸ਼ੇਅਰ ਕਰੀ ਮੈਚ।
ਜਿੱਤਿਆ ਹੋਇਆ ਹੈ। ਫੱਕਰ ਝੰਡੇ ਲਈ ਵੱਡੇ ਵੱਡੇ ਮੇਲੇ ਖੇਡਦਾ ਹੈ। ਮਣੀ ਨਾਲ ਕਿਹੜੇ ਭਰਾਵਾਂ ਤੋਂ ਵੜ ਕੇ ਪਿਆਰ ਹੈ। ਇਹਨੇ ਦੋ ਕਿਹੜੇ ਮਾਰਵਾੜੀ ਨਸਲ ਦੇ।
ਦਿਨੇਸ਼।
ਇਹ ਕਿਹੜਾ ਪਿੰਡ ਹੈ?
ਕਮਾਣਾ।
ਕਮਾਣਾ ਰਤੀਏ ਦੇ ਇਲਾਕੇ ਦਾ ਕਿਹੜੇ ਭਰਾ ਸਾਡਾ ਪਹੁੰਚਿਆ ਹੈ।
ਬਾਹਰੋਂ ਕੈਚ।
ਮੇਰੇ ਮਿੱਤਰੋ, ਪੈਂਦੀ ਬਾਲ ਉਰਲੇ ਪਾਸੇ। ਲਓ ਸਾਹਮਣੇ, ਸਾਹਮਣੇ 4 ਸਕੋਰ।
ਮਿੱਤਰੋ, ਖੇਡਦੇ ਕਿਹੜੇ ਮੈਦਾਨ ਦੇ ਵਿੱਚ ਇਧਰ ਸਰਦਾਰ ਹਰਜਿੰਦਰ ਸਿੰਘ ਜੀ ਸਰਪੰਚ ਸਾਹਿਬ ਸਾਡੇ ਥੇੜੀ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਹੈ ਤੇ
ਓਏ ਮਈ ਚ ਸਾਰੀ ਸੱਟਾਂਗੇ, ਓਏ ਮਈ ਚ।
ਸ਼ਾਟ ਯਾਰ ਬਾਈ, ਆਸੂ ਕੋਠੇ ਪੁਣੇ ਵਾਲਾ।
ਆਓ ਸਾਹਮਣੇ ਕਰੇ ਕੁਮਾਰ ਦਾ ਕਹਿੰਦੇ ਅਰਸ਼ੂ ਮੇਰੇ ਮਿੱਤਰੋ, ਖੇਡਦੇ ਕਰੇ ਮੈਦਾਨ ਦੇ ਵਿੱਚ। ਹੇ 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 ਹੇ, ਉਹ
ਅਰੇ ਰੁਕ ਕੇ ਕਰੋ ਨਾ, ਮੈਂ ਬੈਕ ਕਾਲ ਕਰੂੰ ਯਾਰ।
ਸਮਝਾ ਦੇ ਮੁੰਡਿਆਂ ਨੂੰ ਮੈਨੂੰ।
ਕਰੀ ਬਾਲ ਕਰੇ ਪਾਉਣ ਲਈ ਫੇਰ ਉਧਰਲੇ ਪਾਸੇ ਖਿਡਾਰੀ ਤਿਆਰ ਹੈ। ਪੈਂਦੀ ਬਾਲ ਇੱਕ ਵਾਰੀ ਫੇਰ ਓਏ ਬਠਿੰਡੇ
ਬਠਿੰਡੇ ਵਾਲਾ ਮੁਲਖੋ।
ਬਠਿੰਡੇ ਵਾਲਾ, ਤੇਰੇ ਰੱਬ ਰੂਪੀ ਸੰਗਤ ਬੈਠੀ ਹੈ। ਇੱਕ ਵਾਰੀ ਫੇਰ ਉਧਰਲੇ ਪਾਸੇ ਛੱਕਾ ਸਿਰੇ ਦਾ ਖੇਡ ਦੇ ਮੈਦਾਨ ਦੇ ਅੰਦਰ ਕਰੇ ਵਾਲਾ ਮੇਲਾ ਹੈ। ਬਾਲ ਕਰੇ ਪੈਂਦੀ ਹੈ ਇੱਕ ਵਾਰੀ ਫੇਰ, ਇੱਥੇ ਰੱਖ।
1 ਕਿਲੋ ਘਿਓ।
ਕਿਹੜੇ ਭੰਗੜੇ ਪੈਣਗੇ ਮੇਰੇ ਮਿੱਤਰੋ, 1,51,000 ਦਿੱਤਾ ਜਾਵੇਗਾ। 19 ਮਾਰਚ ਨੂੰ ਜਾਂ ਕਹਿੰਦੇ 1 ਅਪ੍ਰੈਲ ਨੂੰ ਅਸੀਂ ਟੀਮਾਂ ਦੀ ਲਿਸਟ ਤੇਰੇ ਦਾ ਇਹ ਮੇਲਾ ਬਣਦਾ ਜਾਂਦਾ ਹੈ, ਮਾਹੌਲ ਬਣਦਾ ਜਾਂਦਾ ਹੈ। ਉਧਰ
ਚੱਲ ਪਿਆ।
ਕਰੇ ਵਰਿਆ ਹੋਇਆ ਹੈ। ਰਾਏਪੁਰੀਆ, ਰਾਏਪੁਰੀਆ, ਰਾਏਪੁਰੀਆ।
ਓਹੋ, ਮੁਲਖੋ।
ਆਸ਼ੂ ਕਿਹੜੇ ਕੋਠ।
ਆ ਬਾਲ ਤੇ ਛੱਕਾ।
ਓਏ ਦੂਸਰਾ ਦਿੱਤਾ ਨੇ।
ਉਧਰ ਫੇਸਬੁੱਕ ਦੇ ਉੱਪਰ ਲੈ ਵੀ ਹਰੋਲੀ ਵਾਲਿਆ।
ਓਏ ਪੀਰ ਬਾਬਾ ਬੁਲਾ ਤੇ ਸ਼ਾਹ ਮਹਾਰਾਜ ਦੀ ਕਰੇ।
ਕਿਰਪਾ ਸਾਹਿਬੇ ਖਾਲਸਾ ਨੇ ਚਰਨ ਪਾਏ ਹੈ ਆਹ ਧਰਤੀ ਤੇ। ਆਓ ਸਾਹਮਣੇ
ਵੀ ਮਣੀ ਹੋਰਾਂ ਦੇ ਪਿੰਡ ਗਿਆ ਸੀ ਤੇ ਝੰਡੇ ਵਾਲਿਆਂ ਨੇ।
ਬਣ ਗਿਆ ਜੀ ਕੈਚ।
ਓਏ ਮਾਣ ਵੀ ਕੀਤਾ, ਪਰ ਉਧਰਲੇ ਪਾਸੇ ਇੱਥੇ ਰੱਖ ਕਿਲੋ ਘਿਓ ਦਾ ਵੀ ਬਾਲਰ ਨਹੀਂ ਹੋਵੇਗਾ।
ਆਸੂ ਮੁੜ ਗਿਆ ਕੋਠੇ ਪੁੰਨੇ ਵਾਲਾ ਜੀ ਟੂਬ ਤੇ।
ਬਾਲ ਕਿਰੇ ਪੈਂਦੀ ਹੈ ਖੇਡ ਦੇ ਮੈਦਾਨ ਦੇ ਅੰਦਰ। ਆਓ ਸਾਹਮਣੇ ਆ ਬਾਲ ਸਿਰੇ ਦੀ ਜਿਹੜੇ ਕਿਰੇ ਪੈ ਚੁੱਕੀ ਹੈ ਤੇ ਚਰਚੇ ਕਹਿੰਦੇ ਹੋਣਗੇ ਮੇਰੇ ਮਿੱਤਰੋ, ਗੱਲਾਂ ਲੱਗਣਗੇ ਕਰੇ ਟਿਕਾਣੇ।
ਲੋ ਜੀ ਰਾਧੇ ਭਾਈ ਜੀ ਲੋ, ਕਮਾਲ ਦਿਆ
ਦਾ ਨੁਕਸਾਨ ਉਹ ਦੇਖਦਾ ਸੀ ਨਾ, ਉਹਦੇ ਦਿਲ 'ਚ ਇੱਕ ਆਵਾਜ਼ ਆਉਂਦੀ ਸੀ ਵੀ ਫੱਕਰ ਝੰਡੇ ਦਾ ਮੇਲਾ ਹੁਣ ਨਹੀਂ ਹੁੰਦਾ, ਅੱਜ ਦੇ ਮੈਚ ਹੁਣ ਨਹੀਂ ਹੁੰਦੇ।
ਮਲੂਕਪੁਰ ਦਾ।
ਜਿੱਦਾਂ ਨੁਕਸਾਨ ਹੋਇਆ ਉਦੋਂ ਵੀ 7 ਵਜੇ ਮੈਚ ਚੱਲਿਆ।
ਇਹ ਰਾਹੁਲ ਹੈਪੀ ਕਰੀ ਗੱਲ ਯਾਰ।
ਲਓ ਸਾਹਮਣੇ ਇਧਰਲੇ ਪਾਸੇ ਰਾਹੁਲ ਹੈ, ਪਹਿਲੀ ਬਾਲ ਤੇ ਪਹਿਲੀ ਦੇ ਜੁੜ ਗਏ ਚਾਰ। ਅਗਲੀਆਂ ਟੀਮਾਂ ਟਾਸ ਕਰੋ ਜੀ, ਮਲੂਕਪੁਰ ਤੇ ਮਾਨਸਾ ਸਿਟੀ। ਪਰ ਦੇਖਾਂਗੇ ਰਾਹੁਲ ਦੀ ਬਾਲ ਪੈਂਦੀ ਹੈ। ਓਏ ਮੀਆਂ ਵਾਲਾ, ਮੀਆਂ ਵਾਲਾ, ਮੀਆਂ ਵਾਲਾ ਅੰਦਰ ਖੇਡਦਾ ਖੇਡਦਾ ਓਪਨ ਨੂੰ ਵਕਤ ਪਾਉਣ ਲੱਗ ਪਿਆ। ਬਾਲ ਨੋ ਹੋ ਚੁੱਕੀ ਹੈ। ਬਾਲ
ਕਰੇ ਪਹੁੰਚੇ ਹੋਏ ਹੈ। ਨਾਲ ਹੀ ਕਰੇ ਸਰਦਾਰ ਹਰਜਿੰਦਰ ਸਿੰਘ ਜੀ ਸਰਪੰਚ ਸਾਹਿਬ ਸਾਡੇ, ਤੇ ਨਾਲ ਕਰੇ ਯਾਦਾ ਬਾਈ ਹੈ ਤੇ ਵੀ ਨਹੀਂ ਛੱਡੀ।
ਫੱਕਰ ਝੰਡਾ ਟੂਰਨਾਮੈਂਟ ਆ ਬਾਜੀ।
ਆ ਮੁੰਡੇ ਦਾ ਕਰੇ HiranawaLi ਪਿੰਡ ਹੈ। ਇਹ ਹੈ ਰਾਹੁਲ ਮੇਰੇ ਮਿੱਤਰੋ, ਜਿਹੜਾ ਮੁੰਡਾ ਕਰੇ ਬਾਲ ਪਾਉਣ ਲਈ ਵਧਿਆ ਹੋਇਆ ਹੈ।
ਸ਼ਾਟ ਯਾਰ ਬਾਈ, ਸਨੀ ਚੱਲ ਪਿਆ ਮੀਆਂ ਵਾਲਾ ਮਲੂਖੋ।
ਉਸੇ ਇਲਾਕੇ ਦਾ ਕਰੇ ਰੋੜਾ ਵਾਲੀ, ਉਸੇ ਕਿਸੇ ਕਿਸੇ ਟੂਰਨਾਮੈਂਟ ਤੇ ਚਰਚਾ ਦਾ ਵਿਸ਼ਾ।
ਆਸੂ ਦੇ ਸਣੀ ਮੀਆਂ ਏ।
ਆਓ ਸਾਹਮਣੇ ਓ ਬਾਈ ਯਾਰ ਮਾਰ, ਗੱਲ ਫੇਰ ਬਣਨੀ ਹੈ, ਇਹਦੇ ਛੱਕਾਂ ਮਾਰੇ।
ਓ ਸਿਰਾ ਬਾਲ
ਉਹ ਗੱਲ ਫੇਰ ਬਣਨੀ ਹੈ। ਲਓ ਸਾਹਮਣੇ ਇਧਰਲੇ ਪਾਸੇ
ਓਏ ਗੱਲ ਫੇਰ ਬਣਨੀ ਆ, ਲੈ ਵੀ
ਬਿਨਾਂ ਬਾਂਡਰੀ ਤੋਂ ਓਵਰ ਪਾਤਾ, ਇਹ ਕਿਲੋ ਘਿਓ ਦਿੱਤਾ ਜਾਣਾ ਹੈ। ਲਓ ਸਾਹਮਣੇ
ਲਓ ਉਰਲੇ ਪਾਸੇ ਵੱਡੇ ਮਾਣ ਕਰੇ ਕੀਤੇ ਜਾਣੇ ਐ। ਜਦੋਂ ਵੀ ਗੱਲ ਹੁੰਦੀ ਹੈ ਟਰੈਕਟਰ ਕਹਿੰਦਾ ਕੋਪਲ ਮੈਚ ਲਾਉਂਗਾ, ਫਿਰ ਕਿਹੜਾ ਦੇਵਾਂਗੇ।
ਆਸੂ ਦੇ ਸਣੀ ਮੀਆਂ।
ਲੈ ਵੀ ਇਧਰਲੇ ਪਾਸੇ ਇਹ ਦੂਜਾ ਟਰੈਕਟਰ ਜਾਣ ਨੂੰ ਫਿਰਦਾ ਹੈ, ਇਹ ਰੈਕਟ ਬਣਾਉਣ ਨੂੰ ਫਿਰਦਾ ਇਸੇ ਕੱਪ ਤੇ।
ਸ਼ਾਟ ਯਾਰ ਬਾਈ ਸਣੀ
ਲਓ ਸਾਹਮਣੇ ਕਮਾਲ ਹੋ ਜਾਣੀ ਹੈ, 1 ਲੱਖ ਦਿੱਤਾ ਜਾਣਾ। ਵੱਡੀ ਕਰੇ ਗੱਲਬਾਤ ਹੋ ਰਹੀ ਹੈ ਕਿ ਇਸ ਟੂਰਨਾਮੈਂਟ ਦੀ। ਉਹ ਕਹਿੰਦੇ ਤੇਰੇ ਦਾ ਇੰਤਜ਼ਾਰ ਹੈ ਲੋਕਾਂ ਨੂੰ।
ਤੇ ਪੁੱਜੇ ਹੋਏ ਆ ਲੱਕੀ ਹੋਣੀ, ਮਨਦੀਪ ਕਾਲੋ ਬਾਈ ਹੋਣੀ, ਸਾਡੇ ਨਾਲ ਫਤਿਹ ਵੀ ਆਇਆ ਹੋਇਆ ਹੈ। ਪਰ ਮੀਆਂ ਵਾਲਾ, ਮੀਆਂ ਵਾਲਾ, ਮੀਆਂ ਵਾਲਾ। ਆਓ
ਫੇਰ ਪੈਂਦੀ ਹੈ, ਜੇ ਠੀਕ ਹੈ ਤਾਂ ਹੀ ਕੁਰਸੀ ਤੇ ਬੈਠਾ ਹੈ। ਲਓ ਸਾਹਮਣੇ ਦੇਖਾਂਗੇ ਆਪਾਂ, ਸਿੰਗਲ ਦੇ ਕਰੇ ਵਾਧੇ ਕਰੇ ਹੋ ਚੁੱਕੇ ਹੈ। ਇਧਰ ਮੇਰੇ ਮਿੱਤਰੋ ਬਾਲ ਕਰੇ ਫੇਰ ਕਰੇ ਪੈਂਦੀ ਹੈ। 23 ਮਾਰਚ ਲੰਬੀ ਦੇ ਵਿੱਚ ਵੀ ਕਹਿੰਦੇ 12 ਟੀਮਾਂ ਹੋਣਗੀਆਂ ਜਿਹੜੀਆਂ 1 ਲੱਖ ਦੇ ਨਾਲ ਕਰੇ ਦੂਜਾ ਪਰ 61,000 23 ਮਾਰਚ ਲੰਬੀ ਦੇ ਵਿੱਚ ਗੱਲਾਂ ਹੋਣਗੀਆਂ।
ਬਣ ਗਿਆ ਜੀ ਕੈਚ। ਸੁਰਜ ਪੈਂਦਾ ਬਾਈ ਅੱਖਾਂ 'ਜੇ, ਮੰਨੂ HiranawaLi ਸੀਗਾ, ਛੱਡਤਾ ਕੈਚ।
ਇਧਰ ਰਣਜੀਤ ਆ ਫੜੀ ਕੰਮ ਤੇਰਾ। ਹਾਂਜੀ ਹੈਪੀ ਜੀ।
ਲਓ ਸਾਹਮਣੇ ਉਧਰਲੇ ਪਾਸੇ ਮੈਚ ਲਗਭਗ ਜਿਹੜਾ ਸਮਾਪਤੀ ਵੱਲ ਹੈ। ਉਧਰ ਸਾਡੇ ਬਾਬਾ ਜੀ ਵੀ ਵਿਸ਼ੇਸ਼ ਰਾਏਪੁਰ ਵਾਲੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਹੈ। ਲਓ ਸਾਹਮਣੇ ਪੈਂਦੀ ਬਾਲ ਇੱਕ ਵਾਰੀ ਫੇਰ ਖੇਡ ਦੇ ਮੈਦਾਨ ਦੇ ਅੰਦਰ। ਅਗਲੇ ਮੈਚ ਦੀਆਂ ਟੀਮਾਂ।
ਭਰਾ ਸਾਡੇ ਕਹਿੰਦੇ ਵੀ ਜਦੋਂ ਵੀ ਇਹ ਟੂਰਨਾਮੈਂਟ ਸਮਾਪਤ ਹੋ ਗਿਆ, ਜਿਹੜੀ ਪੂਰੀ ਮੈਨੇਜਮੈਂਟ ਹੈ ਸਾਡੀ ਪ੍ਰਬੰਧਕ ਕਮੇਟੀ ਦੇ ਸਦੱਸਿਆ ਜਿੰਨੇ ਵੀ ਹੈ ਸਤਿਕਾਰਯੋਗ ਭਰਾ ਸਾਡੇ, ਔਰ ਜਦੋਂ ਟੂਰਨਾਮੈਂਟ ਸਮਾਪਤ ਹੋ ਗਿਆ ਇੱਕ ਦਿਨ ਰੱਖ ਲਓ ਤੇ ਸਾਡੇ ਕੋਲ ਆ ਜਾਓ ਉੱਥੇ ਹੋਟਲ ਤੇ, ਰਹਿਣ ਦਾ ਖਾਣ ਪੀਣ ਦਾ ਖਰਚਾ ਸਾਡਾ ਹੋਵੇਗਾ।
ਓਏ ਅਗਲਾ ਮੈਂ ਹੈਲੋ ਮੈਚ ਚਲਾ ਦੀ ਅਗਲਾ।
ਇੱਕ ਤਾੜੀ ਮਾਰ ਦਿਓ ਬਾਈ ਜ਼ੋਰਦਾਰ ਯਾਰ। ਆਰ ਬਾਈ ਵਾਂਦੀ ਹੋਟਲ ਵਾਲੇ ਕਹਿੰਦੇ ਆ ਵੀ ਚੱਕਰੀ ਕੋਈ ਨਹੀਂ ਲੈ ਵੀ।